ਆ ਕੀ ਕਰੀ ਜਾਨਾ?
ਕਿਵੇਂ ਆ? ਓਏ ਕਟਰੂ ਜੇ ਡਾਊਨ ਆ ਯਾਰ, ਠੰਡ ਜੀ ਵਾਲੀ ਹੈਗੀ, ਮਹਾ ਟੀਕਾ ਲਾ ਦਈਏ, ਬੁਖਾਰ ਦਾ ਚੜੀ ਜਾਂਦਾ ਗਾ।
ਦੁੱਧ ਦੁੱਧ ਪਿਆਉਂਦੇ ਹੁੰਦੇ ਕਟਰੂਆਂ ਨੂੰ ਕਿ ਸਾਰਾ ਚੋ ਲੈਂਦੇ ਹੋ?
ਉਹ ਦੁੱਧ ਤਾਂ ਪਿਆਉਣੇ ਹੁਣ, ਠੰਡ ਹੀ ਵਾਲੀ ਆ, ਹੁਣ ਕੀ ਕਰੀਏ ਹੁਣ?
ਨਾ ਹੁਣ ਟੀਕਾ ਇਹ ਕੀ ਡਾਉਣਾ, ਵਾਹਵਾ ਡਾਉਣਾ?
ਡਾਊਨ ਜੇ ਨੇਗੇ, ਰਾਜੀ ਜੇ ਨਹੀਂ ਹੁੰਦੇ ਹੈਗੇ, ਮੰਨ ਲੈ ਯਾਰ ਉਹ ਵੀ ਡਾਊਨ ਆ ਗਏ।
ਤੂੰ ਫਿਰ ਪਤੰਦਰਾ ਮੈਨੂੰ ਪਹਿਲਾਂ ਦੱਸਣਾ ਸੀਗਾ, ਤੈਨੂੰ ਮੈਂ ਚੀਜ਼ ਦੇ ਕੇ ਜਾਣਾ ਇੱਕ।
ਹੂੰ।
ਨਾਲੇ ਤਾਂ ਉਹ ਕਟਰੂਆਂ ਨੂੰ ਮਜ਼ਬੂਤ ਕਰਦੀ ਆ ਅੰਦਰੋਂ, ਤੇ ਜਿਹੜੀ ਚਿੱਟੀ ਜੀ ਮੋਕ ਲੱਗ ਜਾਂਦੀ ਆ ਨਾ, ਉਹ ਵੀ ਨਹੀਂ ਲੱਗਦੀ ਉਹਨਾਂ ਨਾਲ, ਨਾ ਤੇਰਾ ਠੰਡ 'ਚ ਕਟਰੂ ਮਰੇ।
ਹਾਂ ਹਾਂ।
ਤੈਨੂੰ ਚੀਜ਼ ਦਵਾਂ ਇੱਕ?
ਅੱਛਾ, ਲਿਆ ਹੋਰ ਔਖੇ ਹੁਣ ਤਾਂ।
ਆ ਜਾ, ਮੈਂ ਤੈਨੂੰ ਚੀਜ਼ ਦਿੰਦਾ ਇੱਕ। ਆਹ ਟੀਕੇ ਜੇ ਧਾਰ ਪਹਿਲਾਂ ਤਾਂ, ਇਹਦਾ ਲਾਉਣ ਦੀ ਲੋੜ ਹੀ ਨਹੀਂ ਛੋਟੇ ਕਟਰੂਆਂ ਦੇ, ਇਹਦਾ ਅਨਸਰ ਤੇਰਾ ਸਰਾਮ ਹੁੰਦਾ ਯਾਰ।
ਉਹ ਬਿਮਾਰ ਜਾ ਕੋਈ, ਮੈਂ ਊਂ ਨਾ ਗੱਡੀ ਚੜ ਜੇ ਕੋਈ।
ਕਾਲੇ ਆ ਹੁੰਦਾ ਬਈ ਕਟਰੂਆਂ ਖਾਤਰ, ਇਹ ਆਪਾਂ ਪਿਆਉਂਦੇ ਨਹੀਂ, ਜਿਹੜੇ ਜਿਨ੍ਹਾਂ ਨੂੰ ਤਾਂ ਨੌਲੇਜ ਆ ਕਿਸਾਨਾਂ ਨੂੰ ਉਹ ਤਾਂ ਪਿਆ ਦਿੰਦੇ ਆ, ਜਿਹੜੇ ਆਪਣੇ ਵਰਗੇ ਨੇ ਆਪਾਂ ਕਹਿ ਦਿੰਦੇ ਆ ਵੀ ਕੀ ਪਿਆਉਣਾ ਹਨਾ।
ਅੱਛਾ, ਆਪਾਂ ਕਹਿੰਦੇ ਦੁੱਧ ਹੀ ਰਾਜੀ ਹੋ ਜਾਊਗਾ।
ਹਾਂ ਵੀ ਦੁੱਧ ਤੇ ਰਾਜ, ਦੁੱਧ ਕੱਲਾ ਨਹੀਂ ਕੁਛ ਕਰਦਾ। ਇਹ ਕਾਫ ਟਾਉਣਾ ਬਾਈ ਬਿਲਡਨ ਬਿੱਟ ਕੇਅਰ ਕੰਪਨੀ ਦਾ ਯਾਰ, ਚਾਹੇ ਦੀ ਅੱਜ ਮੱਝ ਸੂਈ ਆ, ਬੌਲਾ ਪਿਆ ਕੇ ਸ਼ੁਰੂ ਕਰ ਦੇ, ਇਹਦੇ ਨਾਲ ਨਾਲੇ ਤਾਂ ਤਾਕਤ ਮਿਲਦੀ ਆ, ਨਾਲੇ ਅੰਦਰੋਂ ਮਜ਼ਬੂਤ ਹੁੰਦਾਗਾ ਬੱਚਾ।
ਸਹੀ ਆ ਇਹ। ਕਿੰਨਾ ਕੁ ਦਿਨ ਆਉਂਦਾ ਇਹ ਮੰਨ ਲਾ ਕਟਰੂ ਨੂੰ ਇਹ?
ਆਹ ਦੇ ਇਹਦੇ ਉੱਤੇ ਲਿਖਿਆ ਹੋਇਆ ਬਾਈ, ਆਹ ਦੇ ਇੱਕ ਦਿਨ ਤੋਂ 15 ਦਿਨਾਂ ਤੱਕ ਇਹ 5 ml ਦੇਣਾ, ਇਹਦੇ ਬਾਅਦ 15 ml ਦੇਣ ਲੱਗ ਜਾਣਾ, ਇਹਦੇ ਬਾਅਦ 20, ਫਿਰ 25।
5 ਮੰਨ ਲਾ 15 30। ਠੀਕ ਆ, ਠੀਕ ਆ ਬਈ।
ਬਸ ਇਹਦੇ ਉੱਤੇ ਲਿਖਿਆ ਹੋਇਆ ਸਾਰਾ ਕੁਛ। ਹੋਰ ਵੀ ਆ ਫਾਇਦੇ ਵਾਲੀ ਗੱਲ, ਇਹ ਸਸਤਾ ਹੋਰਾਂ ਨਾਲੋਂ, ਕੰਮ ਇਹ ਪੂਰਾ ਕਰਦਾ।
ਅੱਛਾ, ਆ ਕੰਮ ਆ ਕਟਰੂ ਦਿਖਾਵਾਂ ਤੈਨੂੰ, ਆ ਜਾਵਾਂ।
ਹਾਂ ਪੜਤੇ ਵਾਲਾ ਲੈ ਕਟਰੂ ਦਿਖਾਉਣਾ ਤੇਰਾ, ਫਿਰ ਤੂੰ ਇਹ ਪਾਈ। ਨਾਲੇ ਮੱਝਾਂ ਤਾਂ ਤੇਰੀਆਂ ਚੰਗੀਆਂ ਨੇ ਯਾਰ, ਮੱਝਾਂ ਗਾਵਾਂ ਤਾਂ, ਫਿਰ ਕਟਰੂਆਂ ਤੇ ਧਿਆਨ ਘੱਟ ਦਿੰਨਾ ਹੈ ਤੂੰ।
ਕਟਰੂਆਂ ਦੇ ਕਾਹਨੂੰ ਇੱਕ ਖੁਆ ਖਾ ਕੱਢਦੇ ਆ, ਫਿਰ ਦੁੱਧ ਉੱਧਰ ਹੋ ਜਾਂਦਾ ਗਾ।
ਅੱਛਾ ਆ ਸੀ ਇਹਦਾ, ਜਿਵੇਂ ਕਾਟੂ ਮਾਲ ਵਾਲੇ ਹੁੰਦੇ ਆ, ਐ ਕਰੀ ਖੜਾ ਤੂੰ ਤਾਂ ਇਹਨਾਂ ਨੂੰ ਆਹ ਪਿਆਈ ਹੁਣ ਤੂੰ ਇਕੱਠੇ ਇਹ ਨਹੀਂ ਹੁੰਦੇ, ਫਿਰ ਜਦੋਂ ਆਹ ਪੀਣ ਲੱਗ ਗਏ ਨਾ ਕਾਫ ਟੋਣ ਆਹ, ਫੇਰ ਦੇਖੀ ਤੂੰ ਇਹਦਾ ਛਾਲਾਂ ਮਾਰਿਆ ਕਰਨਗੇ।
ਆ ਦੇ ਆਏ ਯਾਰ ਇਕੱਠੇ ਜਿਹੇ ਹੋਏ ਬੈਠੇ ਨੇ ਭਾਵੇਂ ਨੇ, ਠੰਡ ਜੀ ਬੰਨੇ ਖੜੇ ਨੇ। ਹੂੰ। ਅੱਛਾ।